जिला गुरदासपुर के कस्बा नौशहरा मज्झा सिंह में एक जिला पद्धरी विशाल किसान कैंप लगाया गया। इसमें किसानों को खेती संबंधी जानकारी देते हुए खेती को बढ़ाने देने के लिए, किसानों को जड़ी बूटियां लगाने के लिए लुधियाना खेती बाड़ी के माहिर और जिला गुरदासपुर के खेती बाड़ी चीफ अफसर सुरिंदर पाल सिंह ने शिरकत की। इस किसान कैंप को बढ़ावा देने के लिए, खेती बाड़ी संबंधित उत्साहित करने के लिए बटाला के आम आदमी पार्टी के हल्का विधायक अमनशेर सिंह सैरी और एडीसी गुरदासपुर भी पहुंचे।
ਅ, ਬੜੀ ਖੁਸ਼ੀ ਹੈ ਜੀ, ਕਿਸਾਨਾਂ ਨੂੰ ਨਵੀਂ ਸੋਚ ਲੈ ਕੇ ਕਿਸਾਨਾਂ ਦੇ ਹਰ ਮੁਸ਼ਕਲਾਂ ਨੂੰ ਹੱਲ ਕਰਨ ਲਈ ਪੰਜਾਬ ਸਰਕਾਰ ਜਿਹੜੀ ਵਚਨਬੱਧ ਹੈ। ਔਰ ਇਹ ਜਿਹੜਾ ਕੈਂਪ ਅੱਜ ਨੌਸ਼ਹਿਰਾ ਮੱਝਾ ਵਿਖੇ ਲਗਾਇਆ ਗਿਆ, ਆਲਾ ਅਫਸਰ ਸਾਹਿਬਾਨ, ਸਾਡੇ ਏਡੀਸੀ ਸਾਹਿਬ, ਸਾਡੇ ਖੇਤੀਬਾੜੀ ਅਫਸਰ ਸਾਰੇ ਅੱਜ ਮੌਜੂਦ ਹੈ ਇੱਥੇ। ਔਰ ਜੋ ਜੋ ਕਿਸਾਨਾਂ ਦੀ ਜਿਹੜੀ ਆਪਾਂ ਬਿਜਾਈ ਲਈ ਨਵੀਆਂ ਮਸ਼ੀਨਾਂ ਲੈ ਕੇ ਆਏ ਆ, ਨਵੇਂ ਜਿਹੜੇ ਟਰੈਕਟਰ ਜਿਹੜੇ ਬੀਜ ਆਏ ਨੇ, ਔਰ ਜੋ ਕਿਸਾਨਾਂ ਨੂੰ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਰਾਏ ਦੇ ਸਕਦੇ ਆ, ਉਹ ਵੀ ਦਿੱਤੀ ਹੈ ਤੇ ਉਹਨਾਂ ਦੀਆਂ ਸੁਣੀਆਂ ਵੀ ਹੈ। ਸੋ ਕਹਿਣ ਦਾ ਭਾਵ, ਜਦੋਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਉਹਦੇ ਵਾਸਤੇ ਸਲਾਹ ਮਸ਼ਵਰੇ ਦੀ ਬੜੀ ਜ਼ਰੂਰਤ ਹੈ। ਸੋ ਜਿੱਥੇ ਕੋਈ ਕਿਸਾਨਾਂ ਨੂੰ ਕਮੀ ਆਉਂਦੀ ਹੈ, ਉਹਨਾਂ ਨੂੰ ਦੂਰ ਕਰਨ ਲਈ ਸਰਕਾਰ ਕਰਦੀ ਹੈ। ਸੋ ਅੱਜ ਜਿਹੜਾ ਕੈਂਪ ਨੌਸ਼ਹਿਰਾ ਮੱਝਾ ਵਿਖੇ ਲਾਇਆ ਗਿਆ, ਇੱਕ ਬੜਾ ਅ, ਕਿਸਾਨਾਂ ਨੂੰ ਅ, ਮੈਂ ਕਹਿ ਸਕਦਾ ਹਾਂ ਵੀ ਫਸਲ ਬੀਜਣ ਤੋਂ ਜਿਹੜੀਆਂ ਜਿਹੜੀਆਂ ਫਸਲਾਂ ਦੀ ਸਾਡੀ ਡਿਮਾਂਡ ਹੈ, ਉਹ ਨਹੀਂ ਬੀਜੀਆਂ ਜਾ ਰਹੀਆਂ, ਉਹਨਾਂ ਵੱਲੋਂ ਅਗਾਹ ਕਰ ਅਗਾਹ ਕਰਨ ਵਾਸਤੇ ਅੱਜ ਜਿਹੜਾ ਇਹ ਕੈਂਪ ਮੇਨ ਵਿਸ਼ੇਸ਼ ਜਿਹੜਾ ਲਗਾਇਆ ਗਿਆ। ਉਹਨਾਂ ਨੂੰ ਸਾਰਿਆਂ ਨੂੰ ਪਹੁੰਚਣ ਦੇ ਲਈ ਮੈਂ ਧੰਨਵਾਦ ਕਰਦਾ ਆਲਾ
ਔਰ ਖੇਤੀ ਬਾਰੇ ਗੱਲ।
ਦੇਖੋ ਜੀ, ਆਰਗੈਨਿਕ ਖੇਤੀ ਵਰਗੀ ਰੀਸ ਕੋਈ ਨਹੀਂ, ਪਰ ਉੱਤੇ ਮਿਹਨਤ ਬੜੀ। ਜੇ ਕਿਤੇ ਆਰਗੈਨਿਕ ਖੇਤੀ ਅਹ, ਸਾਡੇ ਕਿਸਾਨ ਕਰਨ ਲੱਗ ਪੈਣ ਤੇ ਮੈਨੂੰ ਇੰਨਾ ਪਤਾ ਵਾ ਵੀ ਜਿਹੜੇ ਉਹ ਫਸਲ ਜ਼ਰੂਰ ਘੱਟ ਹੁੰਦੀ ਹੈ, ਪਰ ਅਹ, ਮੈਂ ਕਹਿ ਸਕਦਾ ਸਾਡੇ, ਮੈਂ ਸ਼ਹਿਰ ਦੀ ਗੱਲ ਕਰੂੰਗਾ, ਲੋਕ ਲੋਕਲ ਉਹ ਵੀ ਆਰਗੈਨਿਕ ਫਸਲ ਨੂੰ ਪਸੰਦ ਕਰਦੇ ਨੇ ਔਰ ਖਰੀਦਣਾ ਚਾਹੁੰਦੇ ਨੇ ਵੀ ਜਿੱਥੋਂ ਉਹਨਾਂ ਨੂੰ ਪਤਾ ਲੱਗੇ ਵੀ ਇਹ ਬਿਨ ਖਾਦਾਂ ਤੋਂ ਮਿਲ ਰਹੀ ਹੈ, ਤਾਂ ਉਹ ਖਾਣਾ ਪਸੰਦ ਕਰਦੇ।
ਪ੍ਰੋਬਲਮ ਕਿਉਂ ਕ੍ਰੀਏਟ ਹੋ ਰਹੀ ਹੈ? ਕਿਉਂ ਨਹੀਂ ਕਿਸਾਨ
ਅਹ, ਨਹੀਂ ਪਸੰਦ ਤੇ ਆਰਗੈਨਿਕ ਕਰਦੇ ਆ।
ਨਹੀਂ ਕਰ ਕਿਉਂ ਨਹੀਂ ਕਿਸਾਨ? ਕੀ ਕਮੀ ਕਿਸਾਨਾਂ ਦੀ?
ਨਹੀਂ, ਉਹਦੇ ਚ ਰੀਜ਼ਨ ਇਹ ਆ ਵੀ ਦੇਖੋ, ਜਿਸ ਤਰ੍ਹਾਂ ਹੁਣ ਅਹ, ਮੈਂ ਇਹ ਕਹਿ ਸਕਦਾ ਵੀ ਅਹ, ਦੂਸਰੀ ਫਸਲ ਵੀ ਜਿਹੜੀ ਥੋੜੀ ਸੌਖੀ ਆ, ਉਹਦੇ ਵਿੱਚ ਜਿਹੜੀ ਰਕਮ ਵੀ ਆ ਉਹਨਾਂ ਨੂੰ, ਜਿਸ ਤਰ੍ਹਾਂ ਚਾਹੇ ਕਣਕ ਆ, ਝੋਨਾ, ਉਹ ਫਸਲ ਦੀ ਭਰਪਾਈ ਜਿਹੜੀ ਆ ਉਹਨਾਂ ਨੂੰ ਜਲਦੀ ਮਿਲ ਜਾਂਦੀ ਹੈ। ਉਹਦੇ ਕਰਕੇ, ਕਿਉਂਕਿ ਜਿਹੜੀ ਆਰਗੈਨਿਕ ਆ, ਉਹ ਆਪ ਉਹਦੀ ਐਡਵਰਟਾਈਜ਼ਮੈਂਟ ਕਰਨੀ ਪਊਗੀ। ਇਹ ਜਿਹੜਾ ਵਾ ਉਹ ਕਹਿੰਦੇ ਨੇ ਵੀ ਅਹ, ਬੀਜੀ ਆ ਤੇ ਅਹ, ਸਰਕਾਰ ਲੈਣ ਨੂੰ ਤਿਆਰ ਆ। ਉਹਦੇ ਕਰਕੇ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਵੀ ਥੋੜੀ ਬਹੁਤੀ ਕਮੀ ਰਹਿ ਸਕਦੀ ਹੈ। ਬਾਕੀ ਦੇਖੋ ਜੀ, ਆਪਾਂ ਤੇ ਰਾਤ ਦਿਨ ਅੱਜ ਕੈਂਪ ਜੇ ਲਾਇਆ, ਇਹਦਾ ਮਤਲਬ ਸਪੋਰਟ ਤੇ ਲਾਇਆ ਜੀ ਆਪਾਂ, ਔਰ ਕਿਸਾਨਾਂ ਨੂੰ ਅਗਾਹ ਕਰਨ ਵਾਸਤੇ।
ਤੁਹਾਡੀ ਸਰਕਾਰ ਵੀ ਸਪੋਰਟ ਕਰ ਰਹੀ ਹੈ? ਇੱਕ ਐਮਪੀ ਇਲੈਕਸ਼ਨ ਆ ਰਹੀ ਹੈ, ਉਸ ਬਾਰੇ
ਐਮਪੀ ਦੀ ਇਲੈਕਸ਼ਨ ਲੜਾਂਗੇ।
ਨਾਲ ਲੜਾਂਗੇ। ਠੀਕ ਹੈ ਜੀ।
ਦੋ ਹਜ਼ਾਰ ਚੌਵੀ ਦੇ ਵਿੱਚ।
ਧੱਕੇ ਹੋਏ ਇੱਕ ਆਉਣ ਵਾਲੇ ਸਮੇਂ 'ਚ ਜਿਵੇਂ ਆਪਾਂ ਕਣਕ ਦੀ ਪਰਾਲੀ ਹੈ, ਕਣਕ ਦਾ ਨਾੜ ਨੂੰ ਸਾਂਭਣਾ ਵਾ, ਝੋਨੇ ਦੀ ਪਰਾਲੀ ਨੂੰ ਸਾਂਭਣਾ, ਉਹਦੀਆਂ ਮਸ਼ੀਨਾਂ ਦੀ ਡਿਸਪਲੇ ਕੀਤੀ ਹੈ ਕਿ ਜ਼ਿਮੀਂਦਾਰ ਆ ਜਿਹੜਾ ਜਿੰਨਾ ਵੀ ਆ, ਇਸ ਚੀਜ਼ ਤੋਂ ਬੜਾ ਨਾਖੁਸ਼ ਹੈ ਵੀ ਮੇਰੀ ਪਰਾਲੀ ਦਾ ਹੱਲ ਕਿਵੇਂ ਕੀਤਾ। ਸਰਕਾਰ, ਪੰਜਾਬ ਸਰਕਾਰ ਨੇ ਸਾਨੂੰ ਇਸ ਬਾਰੇ ਸਾਨੂੰ ਖਾਸ ਕਿਹਾ ਵੀ ਜ਼ਿਮੀਂਦਾਰਾਂ ਨੂੰ ਦੱਸੋ ਵੀ ਆਹ ਜਿਹੜੀਆਂ ਮਸ਼ੀਨਾਂ ਆਈਆਂ, ਮਸ਼ੀਨਾਂ ਨੂੰ ਆ ਵਰਤੋ। ਉਹਦੀ ਵਰਤੋਂ ਦੇ ਸਟੱਡੀ ਢੰਗ ਨਾਲ ਦੱਸਿਆ ਗਿਆ। ਮੈਡੀਸਿਨਲ ਪਲਾਂਟ 'ਤੇ ਅਸੀਂ ਅੱਜ ਕੈਂਪ ਨੂੰ ਜਾਗਰੂਕ ਕੀਤਾ। ਇਹ ਮੈਡੀਸਿਨਲ ਪਲਾਂਟ ਉਹ ਨੇ ਜਿਹੜੇ ਘਰੇਲੂ ਅਸੀਂ ਆਮ ਜਿਵੇਂ ਜਵੈਣ, ਤੁਲਸੀ, ਹਿੰਗ ਵਾ ਜਾਂ ਹਲਦੀ ਆ, ਇਹ ਬੀਜਦੇ, ਪੁਰਾਣੇ ਸਮੇਂ ਦੇ ਬੀਜਦੇ ਆਏ ਸੀ। ਹੁਣ ਕਿਸਾਨ ਇਸ ਤੋਂ ਭੱਜ ਗਏ। ਹਰ ਚੀਜ਼ ਨਿੱਕੀ ਨਿੱਕੀ ਦਸ ਦਸ ਵੀਹ ਵੀਹ ਰੁਪਏ ਦੀ ਜਿਹੜੀ ਬਾਹਰੋਂ ਆਪਾਂ ਖਰੀਦ ਕੇ ਫਿਰ ਵਰਤਦੇ ਹਾਂ। ਅਤੇ ਹੁਣ ਅਸੀਂ ਕਿਸਾਨਾਂ ਨੂੰ ਇਹ ਕਿਹਾ ਵੀ ਜ਼ਿਮੀਂਦਾਰ ਆਪਣੇ ਕੁਛ ਮਰਲੇ ਵਿੱਚ, ਕੁਛ ਚਾਹੇ ਇੱਕ ਇੱਕ ਪੁਆਇੰਟ ਦੇ ਵਿੱਚ ਥੋੜ੍ਹੀ ਥੋੜ੍ਹੀ ਸਬਜ਼ੀ ਬੀਜੋ, ਥੋੜ੍ਹਾ ਮੈਡੀਸਨਲ ਪਲਾਂਟ ਨੂੰ, ਤਾਂ ਕਿ ਤੁਹਾਡੇ ਯੂਜ਼ ਹੋਣ, ਤੁਹਾਡੀ ਸਿਹਤ ਚੰਗੀ ਬਣੀ ਰਹੇ। ਇਹੋ ਇਸੇ ਨੂੰ ਅਸੀਂ ਜਾਗਰੂਕ ਕਰਨ ਵਾਸਤੇ ਕਿਸਾਨਾਂ ਨੂੰ ਹਲਕੇ ਦੇ ਵਿੱਚ ਆਪਾਂ ਇਹ ਜਾਗਰੂਕ ਕੈਂਪ ਲਗਾਇਆ।
ਤੇ ਆਰਗੈਨਿਕ ਬਾਰੇ ਕੀ ਕਹਿਣਾ?
ਔਰਗੈਨਿਕ ਜੀ ਇੱਕ ਬਹੁਤ ਵਧੀਆ ਫਸਲ ਆ, ਲੇਕਿਨ ਇਹਦੇ ਕਾਰਨ ਕਿ ਵੀ ਅੱਜ ਕੱਲ੍ਹ ਜਿਹੜੀ ਔਰਗੈਨਿਕ ਇਹ ਜ਼ਿਮੀਂਦਾਰਾ ਬਹੁਤ ਘੱਟ ਪਸੰਦ ਕਰਦਾ, ਕਿਉਂ ਖਰਚੇ ਨਾਲੋਂ ਵੱਧ ਇਹਦਾ ਟਾਈਮ ਲੱਗ ਜਾਂਦਾ ਵਾ। ਔਰ ਜਿਹੜੀ ਦੂਜੀ ਫਸਲ ਆ, ਉਹਦੇ ਵਾਸਤੇ ਆਪਾਂ ਯੂਰੀਆ ਖਾਦ, ਡੀ ਏ ਪੀ, ਕਿਉਂਕਿ ਕੋਸਟਲੀ ਹੁੰਦੀ ਆ, ਉਹ ਪਾ ਕੇ ਅਸੀਂ ਬੀਜਦੇ ਵੀ ਆ, ਝਾੜ ਜ਼ਰੂਰ ਦਾ ਵੱਧ ਜਾਂਦਾ, ਲੇਕਿਨ ਉਹ ਸਿਹਤ ਵਾਸਤੇ ਸਹੀ ਨਹੀਂ ਹੈਗੀ। ਲੇਕਿਨ ਉਸੇ ਔਰ ਉਹ ਜਿਹੜੀ ਦੂਜੀ ਖਾਦ ਨਾਲ ਬੀਜੀ ਫਸਲ ਆ, ਚਾਹੇ ਤੀਹ ਪੈਂਤੀ ਕੁਇੰਟਲ ਆਪਾਂ ਲੈ ਲੈਂਦੇ ਹਾਂ, ਲੇਕਿਨ ਆਉਣ ਵਾਲੇ ਸਮੇਂ ਵਿੱਚ ਕੀ ਆ, ਅਸੀਂ ਤਾਂ ਤੁਸੀਂ ਮੇਰੀ ਉਮਰ ਦੇ ਤਾਂ ਮੇਰੇ ਤੋਂ ਵੱਡੇ ਲਾ ਲਓ ਤੇ ਕੁਛ ਲਾ ਲਓ, ਸਾਰੇ ਬਿਮਾਰੀ ਨਾਲ ਪੀੜਤ, ਕਿਸੇ ਦੇ ਗੋਡੇ ਪੀੜ ਹੁੰਦੇ ਆ, ਕਿਸੇ ਦੀਆਂ ਅੱਖਾਂ ਚਲੀ ਗਈਆਂ, ਕਿਸੇ ਦੇ ਕੁਛ ਚਲ ਗਿਆ। ਇਹ ਸਾਰੀ ਨਾਈਟ੍ਰੋਜਨ ਖਾਦਾਂ ਦਾ ਸੰਬੰਧ, ਜਿਹੜਾ ਨਾਈਟ੍ਰੋਜਨ ਖਾਦ ਇਹਨਾਂ ਨੂੰ ਲੈ ਕੇ ਡੁੱਬਦੀ ਹੈ। ਅਸੀਂ ਇਹ ਅੱਜ ਜਾਗਰੂਕ ਕੈਂਪ ਇਸੇ ਕਰਕੇ ਲਾਇਆ, ਮੈਡੀਸਿਨਲ ਪੁਆਇੰਟ ਲਾਓ ਤਾਂ ਕਿ ਇਹਦੇ 'ਚ ਵੱਧ ਤੋਂ ਵੱਧ ਫਾਇਦਾ।